ਫੋਨ ਆਪਣੀ ਹਰ ਇੱਕ ਗੱਲ ਰਿਕਾਰਡ ਕਰਦਾ, ਹਰ ਇੱਕ ਗੱਲ ਸੁਣਦਾ। ਕਈ ਵਾਰ ਆਪਾਂ ਸੋਚਦੇ ਹਾਂ ਕਿ ਅਸੀਂ ਕੱਪੜਾ ਲੀੜਾ ਲੈਣਾਗਾ ਜਾਂ ਫਿਰ ਬੂਟ ਲੈਣੇ ਆ, ਆਪਾਂ ਨੂੰ ਉਸੇ ਰਿਲੇਟਡ ਐਡਵਰਟਾਈਜ਼ਮੈਂਟ, ਉਸੇ ਰਿਲੇਟਡ ਵੀਡੀਓ ਜਿਹੜਾ ਫੋਨ ਵਿਖਾਉਣ ਲੱਗ ਜਾਂਦਾ ਤੇ ਆਪਾਂ ਹੈਰਾਨ ਹੋ ਜਾਂਦੇ ਕਿ ਫੋਨ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਆਪਾਂ ਨੂੰ ਇਦਾਂ ਜਿਹੜੀ ਚੀਜ਼ ਦਿਖਾਈ ਜਾਂਦੀ ਆ। ਤਾਂ ਕਮੈਂਟ ਕਰਕੇ ਇੱਕ ਵਾਰ ਜ਼ਰੂਰ ਦੱਸਿਓ ਕਿ ਤੁਹਾਡੇ ਨਾਲ ਵੀ ਹੋਇਆ ਕਿ ਤੁਸੀਂ ਚੀਜ਼ ਸੋਚੀ ਹੋਵੇ ਜਾਂ ਫਿਰ ਲੈਣ ਦੀ ਰਾਏ ਬਣਾਈ ਹੋਵੇ, ਤੁਹਾਨੂੰ ਫੋਨ ਨੇ ਉਹ ਚੀਜ਼ ਦਿਖਾਤੀ ਹੋਵੇ। ਤਾਂ ਇਹ ਫੋਨ ਦੀ ਇੱਕ ਸੈਟਿੰਗ ਦੇ ਕਰਕੇ ਹੁੰਦਾ, ਜਿਹੜੀ ਆਪਾਂ ਤੁਹਾਨੂੰ ਬੰਦ ਕਰਨੀ ਦੱਸਾਂਗੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ। ਇਹਦੇ ਨਾਲ ਹੈਰਾਨਗੀ ਤਾਂ ਹੁੰਦੀ ਹੈ ਕਿ ਆਪਾਂ ਇਹ ਚੀਜ਼ ਸੋਚ ਰਹੇ ਹਾਂ ਕਿ ਫੋਨ ਨੂੰ ਕਿੱਦਾਂ ਪਤਾ ਲੱਗਦਾ ਕਿ ਆਪਣੀ ਇਹ ਚੀਜ਼ ਆ ਜਿਹੜੀ ਆਪਾਂ ਲੈਣੀ ਆ, ਤੇ ਆਪਾਂ ਨੂੰ ਉਸੇ ਰਿਲੇਟਡ ਐਡਵਰਟਾਈਜ਼ਮੈਂਟ ਦਿਖਾ ਦਿੰਦਾ। ਤਾਂ ਫੋਨ ਇਹ ਚੀਜ਼ਾਂ ਤੇ ਉੱਤੇ ਕੰਮ ਕਰਦਾ ਗਾ ਕਿ ਆਪਾਂ ਕੋਈ ਚੀਜ਼ ਬੋਲ ਰਹੇ ਹਾਂ, ਆਪਾਂ ਕੋਈ ਗੱਲ ਕਰ ਰਹੇ ਹਾਂ ਕਿਸੇ ਨਾਲ, ਤਾਂ ਉਹ ਚੀਜ਼ਾਂ ਨੂੰ ਫੋਨ ਆ ਜਿਹੜਾ ਉਹ ਕੈਚ ਕਰਦਾ ਰਹਿੰਦਾ। ਕੈਚ ਕਰਨ ਦੇ ਨਾਲ ਉਸੇ ਰਿਲੇਟਡ ਹੀ ਐਡਵਰਟਾਈਜ਼ਮੈਂਟ ਆਉਂਦੀ ਰਹਿੰਦੀ ਆ, ਉਸੇ ਰਿਲੇਟਡ ਹੀ ਆਪਾਂ ਨੂੰ ਕੰਟੈਂਟ ਆ ਜਿਹੜਾ ਫੋਨ ਦੇ ਉੱਤੇ ਵਿਖਾਈ ਦਿੰਦਾ ਗਾ। ਤਾਂ ਇਹਨੂੰ ਬੰਦ ਕਰਨ ਦਾ ਤਰੀਕਾ ਦੱਸਦੇ ਹਾਂ, ਬਹੁਤ ਹੀ ਸੌਖਾ ਤਰੀਕਾ। ਜੇਕਰ ਇਹਨੂੰ ਇੱਕ ਵਾਰ ਬੰਦ ਕਰ ਦੋਗੇ ਤਾਂ ਇਸ ਤੋਂ ਬਾਅਦ ਤੁਹਾਨੂੰ ਉਸ ਰਿਲੇਟਡ ਚੀਜ਼ਾਂ ਨਹੀਂ ਦਿਖਾਉਣਗੀਆਂ ਤੇ ਨਾ ਹੀ ਫੋਨ ਆ ਜਿਹੜਾ ਆਪਣੀ ਗੱਲਬਾਤ ਰਿਕਾਰਡ ਕਰ ਸਕੂਗਾ। ਇਹ ਬਾਈ ਡਿਫਾਲਟ ਔਨ ਹੁੰਦੀ ਆ, ਤਾਂ ਇਹਨੂੰ ਬੰਦ ਕਰ ਦਿਓ, ਤੁਹਾਡਾ ਫਾਇਦਾ ਹੋ ਜਾਊਗਾ, ਤੁਹਾਨੂੰ ਫਾਲਤੂ ਦੀਆਂ ਐਡਵਰਟਾਈਜ਼ਮੈਂਟਾਂ ਤੋਂ ਵੀ ਛੁਟਕਾਰਾ ਮਿਲੂ ਤੇ ਨਾਲ ਦੀ ਨਾਲ ਤੁਹਾਡੀ ਜਿਹੜੀ ਚੀਜ਼ ਸੋਚਦੇ ਹੋ ਉਹ ਵੀ ਤੁਹਾਡੀ ਸੇਫ ਰਹੂਗੀ। ਤਾਂ ਹੁਣ ਸੈਟਿੰਗ ਕਿਵੇਂ ਕਰਨੀ ਆ? ਸਭ ਤੋਂ ਪਹਿਲਾਂ ਜਾਣਾ ਆਪਾਂ ਫੋਨ ਦੀ ਸੈਟਿੰਗ ਦੇ ਵਿੱਚ। ਤਾਂ ਸੈਟਿੰਗ ਦੇ ਉੱਤੇ ਆਪਾਂ ਓਕੇ ਕਰਾਂਗੇ। ਸੈਟਿੰਗ ਦੇ ਉੱਤੇ ਓਕੇ ਕਰਨ ਤੋਂ ਬਾਅਦ ਗੂਗਲ ਦੀ ਆਪਸ਼ਨ ਦੇ ਉੱਤੇ ਓਕੇ ਕਰ ਦਾਂਗੇ। ਤਾਂ ਇੱਥੇ ਲਿਖਿਆ ਹੋਇਆ ਐਡਸ, ਐਡ ਦੇ ਉੱਤੇ ਓਕੇ ਕਰ ਦਾਂਗੇ। ਓਕੇ ਕਰਨ ਤੋਂ ਬਾਅਦ ਡਿਲੀਟ ਐਡਵਰਟਾਈਜ਼ਮੈਂਟ ਆਈਡੀ, ਪਹਿਲਾਂ ਤਾਂ ਸਭ ਤੋਂ ਡਿਲੀਟ ਕਰਨੀ ਆਪਾਂ ਐਡਵਰਟਾਈਜ਼ਮੈਂਟ ਆਈਡੀ, ਜਿੰਨਾ ਵੀ ਆਪਣਾ ਡਾਟਾ ਕੋਈ ਰੱਖ ਰੱਖਿਆ ਉਹ ਡਿਲੀਟ ਕਰ ਦੇਣਾ। ਤਾਂ ਇਸ ਤੋਂ ਬਾਅਦ ਮੈਨੇਜ your Google account ਇਹਦੇ ਉੱਤੇ ਕਰ ਦੇਣਾ, ਡਾਟਾ ਐਂਡ ਪ੍ਰਾਈਵੇਸੀ ਇਹਦੇ ਉੱਤੇ ਕਰ ਦੇਣਾ। ਤਾਂ ਇਸ ਤੋਂ ਬਾਅਦ ਇੱਥੇ ਲਿਖਿਆ ਹੋਇਆ ਵੈਬ ਐਪ ਐਂਡ ਐਕਟੀਵਿਟੀ, ਇੱਥੇ ਆਨ ਆ ਗਈ। ਇਹਦੇ ਵਿੱਚ ਦੋ ਚਾਰ ਚੀਜ਼ਾਂ ਆਪਾਂ ਆਫ ਕਰਨੀਆਂ, ਯਾਨੀ ਕਿ ਇਨਕਲੂਡ ਵਿਜ਼ੂਅਲ ਸਰਚ ਹਿਸਟਰੀ ਤੇ include voice and audio activity, ਇੱਥੋਂ ਹੀ ਆਪਣੀ ਵੌਇਸ ਚੱਕਦਾਗਾ। ਤਾਂ ਇਹਦੇ ਉੱਤੇ ਓਕੇ ਕਰਾਂਗੇ। ਓਕੇ ਕਰਨ ਤੇ ਇਹ ਜਿਹੜੀ ਆਫ ਹੋ ਜਾਣੀ ਆ। ਤਾਂ ਇਨਕਲੂਡ ਵੌਇਸ ਐਕਟੀਵਿਟੀ ਵੀ ਇਹਨੂੰ ਬੰਦ ਕਰ ਦਾਂਗੇ ਤਾਂ ਸਟਾਪ ਸੇਵਿੰਗ ਦੇ ਉੱਤੇ ਓਕੇ ਕਰ ਦਾਂਗੇ, ਗੋਟ it ਦੇ ਉੱਤੇ ਕਰ ਦਾਂਗੇ। ਤਾਂ ਇੱਥੋਂ ਜਿਹੜੀਆਂ ਸਰਵਿਸਾਂ ਆਪਾਂ ਬੰਦ ਕਰ ਸਕਦੇ ਹਾਂ। ਜੇਕਰ ਇਹਨੂੰ ਪਰਮਾਨੈਂਟ ਹੀ ਬੰਦ ਕਰਨਾ ਤਾਂ ਟਰਨ ਆਫ ਦੇ ਉੱਤੇ ਵੀ ਕਰ ਸਕਦੇ ਹੋ। ਜੇਕਰ ਤੁਸੀਂ ਕੁਝ ਕੁ ਚੀਜ਼ਾਂ ਬੰਦ ਕਰਨੀਆਂ, ਯਾਨੀ ਕਿ ਵੌਇਸ, ਸਰਚ ਤੇ ਹੋਰ ਜਿਹੜੀ ਐਕਟੀਵਿਟੀ ਆ, ਤਾਂ ਉਹ ਤੁਸੀਂ ਇੱਥੋਂ ਬੰਦ ਕਰ ਸਕਦੇ ਹੋ। ਇਸ ਦੇ ਨਾਲ ਕੀ ਹੋਊਗਾ ਕਿ ਤੁਸੀਂ ਕੋਈ ਵੀ ਚੀਜ਼ ਸਰਚ ਮਾਰੋਗੇ, ਉਸ ਰਿਲੇਟਡ ਆ ਗੂਗਲ ਤੁਹਾਡਾ ਡਾਟਾ ਰੱਖਣਾ ਬੰਦ ਕਰ ਦੂਗਾ। ਜੇਕਰ ਤੁਸੀਂ ਸਰਚ ਕਰਦੇ ਹੋ ਬੋਲ ਕੇ ਤਾਂ ਉਸ ਰਿਲੇਟਡ ਵੀ ਜਿਹੜਾ ਡਾਟਾ ਰੱਖਣਾ ਬੰਦ ਕਰ ਦੂਗਾ। ਜੇਕਰ ਤੁਸੀਂ ਬੋਲ ਕੇ ਕੋਈ ਵੀ ਚੀਜ਼ ਖੋਲ੍ਹਦੇ ਹੋ ਜਾਂ ਫਿਰ ਆਸ-ਪਾਸ ਬੋਲ ਰਹੇ ਹੋ ਤਾਂ ਗੂਗਲ ਉਹ ਵੀ ਤੁਹਾਡਾ ਡਾਟਾ ਕਲੈਕਟ ਕਰਨਾ ਬੰਦ ਕਰ ਦੂਗਾ। ਇਹਦੇ ਨਾਲ ਫਾਇਦਾ ਕੀ ਹੋਣਾ ਕਿ ਕੋਈ ਵੀ ਚੀਜ਼ ਤੁਸੀਂ ਕਰ ਰਹੇ ਹੋ, ਕੋਈ ਵੀ ਚੀਜ਼ ਤੁਸੀਂ ਬੋਲ ਰਹੇ ਹੋ, ਉਹ ਤੁਹਾਡੀ ਸੇਫ ਹੋ ਜਾਣੀ ਆ, ਕਿਉਂਕਿ ਗੂਗਲ ਨੂੰ ਤੁਸੀਂ ਪਰਮਿਸ਼ਨ ਦਿੱਤੀ ਹੋਈ ਆ। ਇਸ ਪਰਮਿਸ਼ਨ ਦੇ ਵਿੱਚ ਕੀ ਹੁੰਦਾ ਕਿ ਉਹ ਆਪਣੀ ਹਰ ਇੱਕ ਆਡੀਓ ਗੱਲਬਾਤ ਆ ਜਿਹੜੀ ਉਹ ਕੈਪਚਰ ਕਰਦਾ ਰਹਿੰਦਾ, ਉਸ ਰਿਲੇਟਡ ਵਰਡ ਚੱਕ ਕੇ ਉਸ ਰਿਲੇਟਡ ਆਪਾਂ ਨੂੰ ਕੰਟੈਂਟ ਸੁਜੈਸਟ ਕਰਦਾ ਗਾ ਤੇ ਨਾਲ ਦੀ ਨਾਲ ਆਪਾਂ ਨੂੰ ਇਸ ਰਿਲੇਟਡ ਹੀ ਐਡਵਰਟਾਈਜ਼ਮੈਂਟ ਦਿਖਾਉਂਦਾ। ਐਡਵਰਟਾਈਜ਼ਮੈਂਟ ਜਿਹੜੀ ਆਪਣੇ ਕੋਲ ਆਉਂਦੀ ਰਹਿੰਦੀ ਹੈਗੀ। ਆਪਾਂ ਕਈ ਵਾਰ ਬੂਟ ਸਰਚ ਮਾਰ ਲੈਂਦੇ ਹਾਂ ਤਾਂ ਇੱਕ ਹਫ਼ਤਾ ਜਾਂ ਫਿਰ 2 ਮਹੀਨੇ ਆਪਾਂ ਨੂੰ ਬੂਟ ਹੀ ਜਿਹੜੇ ਆ ਦਿਖਾਈ ਦਿੰਦੇ ਰਹਿੰਦੇ ਹੈਗੇ ਉਸ ਰਿਲੇਟਡ ਹੀ। ਤਾਂ ਐਡਵਰਟਾਈਜ਼ਮੈਂਟ ਆਈਡੀ ਡਿਲੀਟ ਕਰਨੀ ਬਹੁਤ ਜ਼ਰੂਰੀ ਆ। ਤੇ ਦੂਜੀ ਗੱਲ, ਇਹ ਸੈਟਿੰਗ ਆ ਜਿਹੜੀ ਇਹਨੂੰ ਆਫ ਕਰਕੇ ਰੱਖ ਦਿਓ, ਤਾਂ ਤੁਹਾਨੂੰ ਹੋ ਸਕਦਾ ਕਿ ਹਫ਼ਤੇ ਦੇ ਬਾਅਦ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਸੀ ਉਹ ਨਾ ਹੋਣ, ਤੇ ਤੁਹਾਡਾ ਜਿਹੜਾ ਬਾਕੀ ਸਾਰਾ ਸਿਸਟਮ ਆ ਉਹ ਸਹੀ ਹੋ ਜਾਊਗਾ ਤੇ ਤੁਹਾਡੀ ਕੋਈ ਵੀ ਗੱਲਬਾਤ ਰਿਕਾਰਡ ਨਹੀਂ ਹੋਊਗੀ, ਕੋਈ ਵੀ ਸਰਚ ਹਿਸਟਰੀ ਹੈ ਜਿਹੜੀ ਉਹ ਵੀ ਗੂਗਲ ਰਿਕਾਰਡ ਨਹੀਂ ਕਰੂਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੇਕਰ ਤੁਸੀਂ ਕੁਝ ਨਵਾਂ ਸਿੱਖਣਾ ਤੇ ਜੇਕਰ ਤੁਸੀਂ ਕੋਈ ਨੌਲੇਜ ਲੈਣੀ ਆ।